ਰੇਲ ਗੱਡੀ ਦੀ ਲਪੇਟ ਵਿੱਚ ਆਉਣ ਨਾਲ ਵਿਅਕਤੀ ਦੀ ਮੌਤ। ਰੇਲਵੇ ਚੌਂਕੀ ਫਿਲੌਰ ਦੇ ਡਿਊਟੀ ਅਫਸਰ ਪ੍ਰੇਮਨਾਥ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਟ੍ਰੇਨ ਦੀ ਲਪੇਟ ਵਿੱਚ ਆਉਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਕ੍ਰਿਸ਼ਨ ਰਾਮ ਪੁੱਤਰ ਭਾਗ ਰਾਮ ਨਿਵਾਸੀ ਪਿੰਡ ਜੌਲਾ ਵਜੋਂ ਹੋਈ ਹੈ, ਜਿਸ ਦੀ ਉਮਰ ਲਗਭਗ ਸੱਠ ਸਾਲ ਹੈ। ਘਟਨਾ ਭੱਟੀਆਂ ਸਟੇਸ਼ਨ ਦੇ ਨਜ਼ਦੀਕ ਵਾਪਰੀ, ਜਿੱਥੇ ਕ੍ਰਿਸ਼ਨ ਰਾਮ ਟ੍ਰੇਨ ਦੀ ਲਪੇਟ ਵਿੱਚ ਆ ਗਿਆ ਤੇ ਮੌਕੇ ਤੇ ਹੀ ਮ੍ਰਿਤਕ ਹੋ ਗਿਆ। ਮ੍ਰਿਤਕ ਨੇ ਕਾਲੀ ਸ਼ਰਟ ਜਿਸ ਤੇ ਚਿੱਟੀਆਂ ਲਾਈਨਾਂ ਸਨ ਅਤੇ ਸੇਫਟੀ ਜੈਕਟ ਪਹਿਨੀ ਹੋਈ ਸੀ। ਉਸ ਦਾ ਸਿਰ ਮੁੰਡਿਆ ਹੋਇਆ ਤੇ ਚਿਹਰਾ ਕਲੀਨ ਸ਼ੇਪ ਸੀ। ਪਤਾ ਲੱਗਿਆ ਹੈ ਕਿ ਕ੍ਰਿਸ਼ਨ ਰਾਮ ਨਰੇਗਾ ਦੇ ਅਧੀਨ ਹਾਈਵੇ ਉੱਪਰ ਸੜਕ ਤੇ ਕੰਮ ਦਾ ਰੁਜ਼ਗਾਰਸ਼ੁਦਾ ਸੀ। ਮ੍ਰਿਤਕ ਦੀ ਦੇਹ ਨੂੰ ਸਿਵਲ ਹਸਪਤਾਲ ਫਿਲੌਰ ਦੇ ਮੋਰਚਰੀ ਘਰ ਵਿੱਚ ਰਖਵਾਇਆ ਗਿਆ ਹੈ, ਜਿੱਥੇ ਕੱਲ੍ਹ ਪੋਸਟਮਾਰਟਮ ਤੋਂ ਬਾਅਦ ਸਰੀਰ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤਾ ਜਾਵੇਗਾ।
ਹਾਂਜੀ ਸਰ, ਕੀ ਨਾਮ ਹੈ, ਕੀ ਮਸਲਾ ਹੋਇਆ ਸਾਰਾ?
ਮੇਰਾ ਨਾਮ ਹੈ ਏਐਸਆਈ ਪ੍ਰੇਮਨਾਥ, ਨੰਬਰ ਸੱਤ ਸੌ ਚੌਦਾਂ ਜੀਆਰਪੀ ਫਿਲੌਰ। ਇੱਕ ਸਾਨੂੰ ਮੀਮੋ ਆਈ ਆ ਬਾਰਾਂ ਵੱਜ ਕੇ ਵੀਹ ਮਿੰਟ ਤੇ ਜੀ। ਕਿਲੋਮੀਟਰ ਨੰਬਰ ਹੈਗਾ ਤਿੰਨ ਸੌ ਬਾਨਵੇਂ ਦਾ ਅੱਠ ਦਸ, ਭੱਟੀਆਂ ਫਿਲੌਰ ਸਾਈਡ। ਬਾਹਰ ਨੌ ਲਾਈਨ ਦੇ ਬਾਹਰ ਇੱਕ ਵਿਅਕਤੀ ਦੀ ਡੈੱਡ ਬੋਡੀ ਪੜੀ ਸੀ। ਜਦੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਉਹਦੀ ਕਿਸੇ ਨਾਮਲੂਮ ਗੱਡੀ ਨਾਲ ਟੱਕਰ ਹੋਣ ਕਰਕੇ ਉਹਦੀ ਮੌਤ ਹੋ ਗਈ ਆ, ਜਿਸ ਦੀ ਪਛਾਣ ਦੇ ਕਰਨ ਦੇ ਉਪਰਾਲੇ ਕਰ ਰਹੇ ਆ। ਉਹਦੇ ਐਂ ਜਾਪਦਾ ਵੀ ਜਿਵੇਂ ਉਹਦੇ ਸੇਫਟੀ ਜੈਕਟ ਪਾਈ ਹੈ ਇੱਕ ਹਰੇ ਰੰਗ ਦੀ ਤੇ ਪੀਲੇ ਰੰਗ ਦੀ। ਲੱਗਦਾ ਹੈ ਵੀ ਜਿਵੇਂ ਕੋਈ ਨਰੇਗਾ ਵਗੈਰਾ ਵਿੱਚ ਕੰਮ ਕਰਦਾ ਹੋਵੇ।
ਕਿੰਨੀ ਕੁ ਉਮਰ ਹੈ ਸਰ?
ਉਮਰ ਕਰੀਬ ਇਹਦੀ ਹੈਗੀ ਆ ਸੱਠ ਕੁ ਸਾਲ ਜੀ।
ਠੀਕ ਹੈ ਸਰ, ਅਬ ਡੈੱਡ ਬੋਡੀ ਨੂੰ?
ਤੇ ਡੈੱਡ ਬੋਡੀ ਜੀ ਮੋਰਚਰੀ 'ਚ ਸਿਵਲ ਹਸਪਤਾਲ ਫਿਲੌਰ ਰਖਾ ਦਿੱਤੀ ਆ ਬਹੱਤਰ ਘੰਟੇ ਲਈ। ਵੈਸੇ ਜਦੋਂ ਅਸੀਂ ਰਖਾ ਕੇ ਆਏ ਆ ਤੇ ਇਹਦੇ ਵਾਰਸ ਲੱਭਦੇ ਲੱਭਾਉਂਦੇ ਸਾਡੇ ਕੋਲ ਆਏ ਆ। ਉਹਨੀ ਜਾਂ ਜਿਨ੍ਹਾਂ ਨੇ ਪਛਾਣ ਕੀਤੀ ਵੀ ਇਹ ਸਾਡਾ ਹੀ ਬੰਦਾ, ਇਹ ਪਿੰਡ ਇਹਦਾ ਜੌਲਾ ਆ, ਇਹਦਾ ਪ- ਤੇ ਇਹਦਾ ਨਾਂ ਹੈਗਾ ਕ੍ਰਿਸ਼ਨ ਲਾਲ ਸਨ of Bhag Singh ਤੇ ਜੌਲਾ ਪਿੰਡ ਗਰਾਇਆਂ ਦੇ ਲਾਗੇ ਆ।
ਡੈੱਡ ਬੋਡੀ ਨੂੰ ਸੌਂਪ ਦਿੱਤਾ ਜੀ ਇਹਨਾਂ ਦੀ ਮ੍ਰਿਤਕ ਦੀ?
ਨਹੀਂ ਜੀ ਨਹੀਂ, ਅਜੇ ਅੱਜ ਹੁਣ ਟਾਈਮ ਵੀਗਾ ਹੁਣ ਕਰਕੇ ਕੱਲ੍ਹ ਸੁਬਾਹ ਇਹਦਾ ਪੋਸਟਮਾਰਟਮ ਕਰਾਇਆ ਜਾਊਗਾ ਜੀ।
ਠੀਕ।
ਪੋਸਟਮਾਰਟਮ ਕਰਾ ਕੇ ਫਿਰ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।
Thank you sir.